ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਥੰਬਨੇਲ ਤੋਂ ਵਾਹਿਗੁਰੂ ਜੀ ਆਪ ਸਭ ਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਤੇ ਲੈ ਕੇ ਆਏ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਵਾਹਿਗੁਰੂ ਜੀ, ਸਕਿੱਪ ਨਾ ਕਰਿਓ, ਕਿਉਂਕਿ ਅੱਜ ਦੀ ਵੀਡੀਓ ਜਿਹੜੀ ਬਹੁਤ ਵਧੀਆ ਰਹਿਣ ਵਾਲੀ ਹੈ ਤੁਹਾਡੇ ਵਾਸਤੇ। ਤਾਂ ਸ਼ੁਰੂ ਕਰਦੇ ਹਾਂ ਵਾਹਿਗੁਰੂ ਜੀ ਅੱਜ ਦੀ ਵੀਡੀਓ। ਤੇ ਅੱਜ ਦਾ ਟੌਪਿਕ ਸੀਗਾ ਕਿ ਜਦੋਂ ਆਪਾਂ ਖਾਣਾ ਖਾਂਦੇ ਹਾਂ, ਰੋਟੀ ਖਾਂਦੇ, ਤਾਂ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ, ਜੋ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ, ਉਹ ਗੁਰਮਤਿ ਅਨੁਸਾਰ ਵੀ ਹੈ, ਸੰਤਾਂ ਮਹਾਤਮਾ ਦੀਆਂ ਕਹੀਆਂ ਹੋਈਆਂ ਗੱਲਾਂ ਅਨੁਸਾਰ ਹੈ ਵਾਹਿਗੁਰੂ ਜੀ। ਤਾਂ ਰੋਟੀ ਨੂੰ ਵਾਹਿਗੁਰੂ ਜੀ, ਜਿਵੇਂ ਕਿ ਗੁਰਮਤਿ ਅਨੁਸਾਰ ਅੰਨ ਨੂੰ ਇੱਕ ਦੇਵਤਾ ਮੰਨਿਆ ਗਿਆ, ਤਾਂ ਉਹਦਾ ਆਪਾਂ ਨੂੰ ਸਤਿਕਾਰ ਕਰਨਾ ਬਣਦਾ ਹੈ। ਤਾਂ ਇਹਦੇ ਕਰਕੇ ਆਪਾਂ ਨੂੰ ਆਪਣੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਰੋਟੀ ਖਾਣ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ। ਤਾਂ ਸਭ ਤੋਂ ਪਹਿਲੀ ਗੱਲ ਹੈ ਵਾਹਿਗੁਰੂ ਜੀ ਕਿ ਸਾਨੂੰ ਖਾਣਾ ਜਿਹੜਾ ਹੈ ਉਹ ਹੱਥ ਧੋ ਕੇ ਹੀ ਖਾਣਾ ਚਾਹੀਦਾ। ਚੰਗੀ ਤਰ੍ਹਾਂ ਹੱਥ ਧੋ ਕੇ, ਉਂਗਲਾਂ ਦੇ ਵਿਚਕਾਰ ਚੰਗੀ ਤਰ੍ਹਾਂ ਹੱਥ, ਉੱਪਰੋਂ ਉੱਪਰੋਂ ਨਹੀਂ ਧੋਣੇਗੇ, ਚੰਗੀ ਤਰ੍ਹਾਂ ਹੱਥ ਧੋਣੇ ਆ, ਕਿਉਂਕਿ ਬਹੁਤ ਤਰ੍ਹਾਂ ਦੇ ਜਿਹੜੇ ਕੀਟਾਣੂ ਆ ਆਪਣੇ ਹੱਥਾਂ ਦੇ ਨਾਲ ਲੱਗੇ ਹੁੰਦੇ ਆ। ਅਤੇ ਗੁਰਮਤਿ ਅਨੁਸਾਰ ਵੀ ਇਹ ਸਹੀ ਮੰਨਿਆ ਗਿਆ ਅਤੇ ਡਾਕਟਰ ਅਨੁਸਾਰ ਤਾਂ ਆਪ ਸਭ ਨੂੰ ਪਤਾ ਹੀ ਹੈ ਵਾਹਿਗੁਰੂ ਜੀ ਕਿ ਇਹ ਸਹੀ ਮੰਨਿਆ ਗਿਆ। ਤਾਂ ਖਾਣਾ ਖਾਣ ਤੋਂ ਪਹਿਲਾਂ ਕਿਸੇ ਚੀਜ਼ ਦੀ, ਹੱਥ ਧੋਣ ਦੀ ਆਪਾਂ ਨੂੰ ਕਿਸੇ ਤਰ੍ਹਾਂ ਵੀ ਅਣਗਹਿਲੀ ਨਹੀਂ ਕਰਨੀ ਚਾਹੀਦੀ ਗੀ। ਇਹ ਜੋ ਵੀ ਵਿਚਾਰ ਤੁਹਾਡੇ ਨਾਲ ਵਾਹਿਗੁਰੂ ਜੀ ਸਾਂਝੇ ਕੀਤੇ ਗਏ ਜਾਣਗੇ, ਉਹ ਤੁਸੀਂ ਆਪਣੇ ਬੱਚਿਆਂ ਨਾਲ ਵੀ ਸਾਂਝੇ ਕਰਨੇ ਆ। ਇਹ ਵਾਲੀ ਵੀਡੀਓ ਤੁਸੀਂ ਬੱਚਿਆਂ ਨੂੰ ਵੀ ਸੁਣਾਉਣੀ ਹੈ, ਤਾਂ ਜੋ ਜਿਹੜੀਆਂ ਗਲਤੀਆਂ ਆਪਾਂ ਰੋਟੀ ਖਾਣ ਦੇ ਸਮੇਂ ਕਰਦੇ ਹਾਂ, ਉਹ ਨਾ ਕਰੀਏ ਆਪਾਂ। ਤਾਂ ਵਾਹਿਗੁਰੂ ਜੀ, ਹੱਥ ਧੋ ਕੇ ਹੀ ਪ੍ਰਸ਼ਾਦਾ ਛਕਣ ਆਪਾਂ ਬੈਠਣਾ ਹੈ। ਜਿਸ ਤਰ੍ਹਾਂ ਆਪਾਂ ਲੰਗਰ ਦੇ ਵਿੱਚ ਬੈਠਦੇ ਹਾਂ, ਲੰਗਰ ਛਕਣ ਦੀਆਂ ਪੰਗਤ ਬਣਾ ਕੇ ਬੈਠਦੇ ਹਾਂ, ਕਿਉਂਕਿ ਵਾਹਿਗੁਰੂ ਜੀ, ਜਿਵੇਂ ਗੁਰਮਤਿ ਅਨੁਸਾਰ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਲੰਗਰ ਪ੍ਰਥਾ ਦੇ ਵਿੱਚ ਪੰਗਤ ਪ੍ਰਥਾ ਵੀ ਸ਼ੁਰੂ ਕੀਤੀ ਹੈ। ਪੰਗਤ ਵੀ ਲਾਈਨ ਬਣਾ ਕੇ ਚੌਂਕੜਾ ਮਾਰ ਕੇ ਬੈਠਣਾ ਗਾ, ਕਿਉਂਕਿ ਅਕਸਰ ਕੋਈ ਮਰਿਆਦਾ ਬਣਾਈ ਗਈ ਸੀਗੀ, ਫੇਰ ਹੀ ਵਾਹਿਗੁਰੂ ਜੀ ਇੰਨੀ ਇੰਨੀ ਸੰਗਤ ਹੈ ਜਿਹੜੀ ਗੁਰਦੁਆਰਿਆਂ ਦੇ ਵਿੱਚ ਪ੍ਰਸ਼ਾਦਾ ਛਕ ਲੈਂਦੀ ਹੈ ਨਾ। ਤਾਂ ਮਰਿਆਦਾ ਇਹ ਹੈ ਕਿ ਆਪਾਂ ਜਿਹੜਾ ਹੈ ਹੱਥ ਧੋ ਕੇ, ਹੱਥ ਪੂਰੀ ਤਰ੍ਹਾਂ ਧੋ ਕੇ ਤੇ ਚੌਂਕੜਾ ਮਾਰ ਕੇ, ਦੂਜੀ ਗੱਲ ਹੈ ਵਾਹਿਗੁਰੂ ਜੀ, ਚੌਂਕੜੀ ਮਾਰ ਕੇ ਫਿਰ ਪ੍ਰਸ਼ਾਦਾ ਛਕਣਾ। ਗੁਰਮਤਿ ਅਨੁਸਾਰ ਵੀ ਸਹੀ ਹੈ ਚੌਂਕੜਾ ਮਾਰ ਕੇ, ਕਿਉਂਕਿ ਤੁਸੀਂ ਸਭ ਨੇ ਦੇਖਿਆ ਹੋਣਾ ਕਿ ਲੰਗਰ ਦੇ ਵਿੱਚ ਚੌਂਕੜਾ ਲਾ ਕੇ ਫੇਰ ਹੀ ਪ੍ਰਸ਼ਾਦਾ ਛਕਿਆ ਜਾਂਦਾ ਹੈਗਾ। ਤੇ ਔਰ ਤੁਸੀਂ ਜੇ ਡਾਕਟਰਾਂ ਨੂੰ ਪੁੱਛੋ ਤਾਂ ਡਾਕਟਰ ਵੀ ਤੁਹਾਨੂੰ ਇਹੀ ਸਲਾਹ ਦੇਣਗੇ ਕਿ ਚੌਂਕੜਾ ਲਾ ਕੇ ਫਿਰ ਪ੍ਰਸ਼ਾਦਾ ਛਕਣਾ ਚਾਹੀਦਾ ਹੈਗਾ, ਕਿਉਂਕਿ ਵਾਹਿਗੁਰੂ ਜੀ ਜੋ ਇਹ ਆਪਾਂ ਨੂੰ ਇੱਦਾਂ ਲੱਗਦਾ ਹੋਊਗਾ ਕਿ ਜੇ ਨਾ ਚੌਂਕੜਾ ਮਾਰੀਏ ਫਿਰ ਕਿਹੜਾ ਪ੍ਰਸ਼ਾਦਾ ਪਚਣਾ ਨਹੀਂ ਗਾ, ਪਰ ਗੱਲ ਵਾਹਿਗੁਰੂ ਜੀ ਹੁੰਦੀ ਹੈ ਕਿ ਜੇਕਰ ਤੁਸੀਂ ਇਹਨੂੰ ਆਯੁਰਵੈਦਿਕ ਮੁਤਾਬਕ, ਡਾਕਟਰਾਂ ਮੁਤਾਬਕ ਵੀ ਲਓਗੇ ਨਾ, ਤਾਂ ਕਹਿੰਦੇ ਜਦੋਂ ਆਪਾਂ ਚੌਂਕੜਾ ਲਾ ਕੇ ਪ੍ਰਸ਼ਾਦਾ ਛਕਦੇ ਹਾਂ ਨਾ, ਤਾਂ ਕਹਿੰਦੇ ਆਪਣੀ ਪਾਚਨ ਕਿਰਿਆ ਜ਼ਿਆਦਾ ਵਧੀਆ ਕੰਮ ਕਰਦੀ ਹੈ। ਆਪਾਂ ਨੂੰ ਜਿਹੜਾ ਭੋਜਨ ਹੈ, ਜਿਹੜਾ ਆਪਾਂ ਖਾਣਾ ਖਾਂਦੇ ਹਾਂ, ਉਹ ਆਪਾਂ ਨੂੰ ਡਾਈਜੈਸਟ ਬਹੁਤ ਵਧੀਆ ਹੁੰਦਾ ਹੈਗਾ। ਤਾਂ ਚੌਂਕੜਾ ਲਾ ਕੇ ਹੀ ਖਾਣਾ। ਪੁਰਾਣੇ ਸਮੇਂ ਦੇ ਵਿੱਚ ਜਿਵੇਂ ਥੱਲੇ ਬਹਿ ਕੇ ਖਾਂਦੇ ਸੀਗੇ, ਭੁੰਜੇ ਬੈਠ ਕੇ, ਉਹ ਸਭ ਤੋਂ ਵਧੀਆ ਗੱਲ ਹੈ। ਪਰ ਅੱਜ ਕੱਲ੍ਹ ਦੇ ਸਮਿਆਂ ਦੇ ਵਿੱਚ ਜਿਵੇਂ ਕਿ ਡਾਈਨਿੰਗ ਟੇਬਲ ਆ ਗਏ ਆ, ਬੈੱਡ 'ਤੇ ਬੈਠ ਕੇ ਖਾਣਾ ਖਾ ਲੈਂਦੇ ਆ, ਮੰਜੇ 'ਤੇ ਬੈਠ ਕੇ ਖਾ ਲੈਂਦੇ, ਪਰ ਤੁਸੀਂ ਵਾਹਿਗੁਰੂ ਜੀ ਚੌਂਕੜਾ ਤਾਂ ਲਾਉਣਾ ਹੀ ਲਾਉਣਾ ਤੁਸੀਂ, ਹੈ ਨਾ। ਭੁੰਜੇ ਬਹਿ ਕੇ ਖਾ ਲਓ, ਸਭ ਤੋਂ ਵਧੀਆ ਗੱਲ ਹੈ। ਜੇਕਰ ਕੋਈ ਭੁੰਜੇ ਬਹਿ ਕੇ ਨਹੀਂ ਖਾ ਸਕਦਾ ਤਾਂ ਚੌਂਕੜਾ ਤਾਂ ਜ਼ਰੂਰ ਲਾਉਣਾ ਹੀ ਲਾਉਣਾ ਤੁਸੀਂ। ਅਗਲੀ ਗੱਲ ਹੈ ਵਾਹਿਗੁਰੂ ਜੀ, ਹੱਥ ਧੋਣ ਤੋਂ ਬਾਅਦ, ਚੌਂਕੜਾ ਲਾਉਣ ਤੋਂ ਬਾਅਦ ਜਦੋਂ ਥਾਲੀ ਦੇ ਵਿੱਚ ਤੁਹਾਡੇ ਅੱਗੇ ਪ੍ਰਸਾਦਾ ਰੱਖਿਆ ਗਿਆ, ਤਾਂ ਤੁਸੀਂ ਵਾਹਿਗੁਰੂ ਜੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ। ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਗਾ। ਤੇ ਸ਼ੁਕਰਾਨੇ ਦੇ ਵਿੱਚ ਵਾਹਿਗੁਰੂ ਜੀ ਇਹ ਕਹਿਣਾ, ਕਿਉਂਕਿ ਜਿਹੜਾ ਬਹੁਤ ਸਾਰੇ ਸਰੀਰ ਧਰਤੀ 'ਤੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਵਾਹਿਗੁਰੂ ਜੀ ਨਹੀਂ ਮਿਲਦੀ ਗੀ, ਤਾਂ ਸ਼ੁਕਰਾਨਾ ਜ਼ਰੂਰ ਤੁਸੀਂ ਕਰਨਾ ਕਿ ਜੋ ਵਾਹਿਗੁਰੂ ਜੀ ਆਪ ਨੇ ਪ੍ਰਸ਼ਾਦਾ ਬਖਸ਼ਿਆ ਗਾ, ਆਪ ਜੀ ਦਾ ਸ਼ੁਕਰਾਨਾ, ਪੂਰਾ ਦਿਨ ਵਧੀਆ ਬੀਤਿਆ, ਆਪ ਜੀ ਦਾ ਸ਼ੁਕਰਾਨਾ ਕਰਕੇ ਹੀ ਤੁਸੀਂ ਪ੍ਰਸ਼ਾਦਾ ਛਕਣਾ ਗਾ, ਹੈ ਨਾ। ਤੇ ਚੌਥੀ ਗੱਲ ਹੈ ਵਾਹਿਗੁਰੂ ਜੀ, ਅੰਨ ਦਾ ਸਤਿਕਾਰ ਕਰਨਾ ਜੋ ਸਭ ਨਾਲੋਂ ਬਹੁਤ ਜ਼ਰੂਰੀ ਗੱਲ ਹੈ ਕਿ ਗੁਰੂ ਮਹਾਰਾਜ ਨੇ ਦੇਖੋ ਕੋਈ ਆਪਣੇ ਚੰਗੇ ਕਰਮ ਕੀਤੇ ਹੁੰਦੇ ਆ ਜਾਂ ਕੋਈ ਦਿੱਤਾ ਲਿਆ ਜਿਵੇਂ ਕਹਿ ਦਿੰਦੇ ਅੱਗੇ ਆਉਂਦਾ ਹੈਗਾ, ਤਾਂ ਵਾਹਿਗੁਰੂ ਜੀ ਤਾਂ ਹੀ ਆਪਾਂ ਨੂੰ ਦੋ ਵਕਤ ਦੀ ਰੋਟੀ ਮਿਲਦੀ ਹੈ। ਕਿਉਂਕਿ ਜਿਵੇਂ ਕਿ ਮੈਂ ਆਪ ਨੂੰ ਪਹਿਲਾਂ ਦੱਸਿਆ ਕਿ ਬਹੁਤ ਸਾਰੇ ਸਰੀਰ ਇਹੋ ਜਿਹੇ ਜਿਹੜੇ ਧਰਤੀ 'ਤੇ ਆ ਇੱਕ ਵਕਤ ਦੀ ਰੋਟੀ ਖਾ ਕੇ ਹੀ ਸੌਂਦੇ ਆ। ਤਾਂ ਸ਼ੁਕਰਾਨਾ ਕਰਨਾ ਚਾਹੀਦਾ ਔਰ ਸਤਿਕਾਰ ਕਰਨਾ ਚਾਹੀਦਾ। ਅੰਨ ਦਾ ਸਤਿਕਾਰ ਸਭ ਤੋਂ ਵੱਡੀ ਗੱਲ ਹੈ। ਜੋ ਘਰ ਦੇ ਵਿੱਚ ਰੁੱਖਾ ਮਿੱਸਾ ਬਣਿਆ ਵਾਹਿਗੁਰੂ ਜੀ, ਪਹਿਲਾਂ ਬਰਕਤਾਂ ਕਿਉਂ ਹੁੰਦੀਆਂ ਸੀਗੀਆਂ ਘਰਾਂ ਦੇ ਵਿੱਚ, ਅਤੇ ਘਰਾਂ ਦੇ ਵਿੱਚ ਵਾਹਿਗੁਰੂ ਜੀ ਕਿੰਨਾ ਇੰਨਾ ਭਾਈਚਾਰਾ, ਇੰਨਾ ਪ੍ਰੇਮ ਪਿਆਰ ਕਿਉਂ ਸੀਗਾ? ਕਿਉਂਕਿ ਪ੍ਰੇਮ ਦੇ ਨਾਲ ਪ੍ਰਸ਼ਾਦਾ ਬਣਾਇਆ ਜਾਂਦਾ ਸੀਗਾ ਔਰ ਪ੍ਰੇਮ ਦੇ ਨਾਲ ਹੀ ਛਕਿਆ ਜਾਂਦਾ ਸੀਗਾ, ਹੱਸ ਖੇਡ ਕੇ ਛਕਿਆ ਜਾਂਦਾ ਸੀਗਾ ਅਤੇ ਤਾਂ ਹੀ ਬਿਮਾਰੀਆਂ ਵਾਹਿਗੁਰੂ ਜੀ ਘੱਟ ਸੀਗੀਆਂ। ਤਾਂ ਅੰਨ ਦਾ ਸਤਿਕਾਰ ਜ਼ਰੂਰ ਕਰਨਾ ਗਾ, ਰੁੱਖਾ ਮਿੱਸਾ ਜੋ ਘਰ ਦੇ ਵਿੱਚ ਬਣਿਆ। ਅੱਜ ਕੱਲ੍ਹ ਦੇ ਬੱਚਿਆਂ ਨੂੰ ਬਹੁਤ ਬੁਰੀਆਂ ਹੈਬਿਟਾਂ ਇਹ ਨੇ ਕਿ ਅੰਨ ਦਾ ਸਤਿਕਾਰ ਬਿਲਕੁਲ ਨਹੀਂ ਕਰਦੇ ਗੇ। ਕਿਸੇ ਤਰ੍ਹਾਂ ਦੀ ਕਿੰਨਿਆਂ ਤਰ੍ਹਾਂ ਦੀਆਂ ਵੀ ਸਬਜ਼ੀਆਂ ਉਹਨਾਂ ਸਾਹਮਣੇ ਬਣਾ ਕੇ ਰੱਖ ਦਿਓ, ਉਹਨਾਂ ਨੂੰ ਜਿਵੇਂ ਪਸੰਦ ਨਹੀਂ ਆਉਂਦੀਆਂ ਹੈਗੀਆਂ ਨਾ। ਪਰ ਵਾਹਿਗੁਰੂ ਜੀ ਕੋਈ ਨਹੀਂ, ਉਹ ਬੱਚੇ ਹੌਲੀ ਹੌਲੀ ਉਹਨਾਂ ਨੂੰ ਸਿਖਾਓ ਕਿ ਇਸ ਤਰ੍ਹਾਂ ਅੰਨ ਇੱਕ ਗੁਰਮਤਿ ਅਨੁਸਾਰ ਦੇਵਤਾ ਮੰਨਿਆ ਗਿਆ ਅਤੇ ਅੰਨ ਦਾ ਸਤਿਕਾਰ ਕਰੋ, ਠੀਕ ਹੈ। ਜਿਵੇਂ ਵਾਹਿਗੁਰੂ ਜੀ ਇੱਕ ਮੈਨੂੰ ਕੋਈ ਕਥਾ ਯਾਦ ਆਈ ਹੈ, ਕਹਿੰਦੇ ਇੱਕ ਇਨਸਾਨ ਗੁਰਦੁਆਰੇ ਨਾ ਪ੍ਰਸ਼ਾਦਾ ਛਕਣ ਗਿਆ। ਉਹ ਕਹਿੰਦਾ ਵਾਹਿਗੁਰੂ ਜੀ ਮੈਨੂੰ ਨਾ ਗੁਰਦੁਆਰਿਆਂ ਨੂੰ ਪਾਠੀ ਸਾਹਿਬ ਨੂੰ ਕਹਿੰਦਾ ਕਿ ਮੈਨੂੰ ਪ੍ਰਸ਼ਾਦਾ ਛਕਾ ਦਿਓ ਭਾਈ ਸਾਹਿਬ ਨੂੰ ਉਹ ਕਹਿੰਦਾ। ਅਤੇ ਭਾਈ ਸਾਹਿਬ ਪੁੱਛਣ ਲੱਗੇ, ਕਹਿੰਦੇ ਵੀ ਤੈਨੂੰ ਕੋਈ ਕੰਮ ਕਰਨਾ ਵੀ ਆਉਂਦਾ? ਅੱਗੋਂ ਉਹ ਕਹਿੰਦਾ ਨਾ ਵੀ ਪਾਠੀ ਨੂੰ ਅੱਗੋਂ ਕਹਿੰਦਾ ਕਿ ਵਾਹਿਗੁਰੂ ਜੀ ਮੈਨੂੰ ਕੰਮ ਕੋਈ ਨਹੀਂ ਕਰਨਾ ਆਉਂਦਾ ਗਾ, ਮੈਨੂੰ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਨਾ ਆਉਂਦਾ। ਪਾਠੀ ਨੇ ਸੋਚਿਆ ਨਾ ਕਿ ਚਲੋ ਪ੍ਰਸ਼ਾਦਾ ਇਹ ਛਕ ਲਵੇ ਅਤੇ ਫਿਰ ਕੋਈ ਜਿਵੇਂ ਗੁਰੂ ਘਰਾਂ ਦੇ ਵਿੱਚ ਸੇਵਾ ਹੁੰਦੀ ਹੈ ਹੈ ਨਾ, ਵੀ ਕੋਈ ਇਹਨੂੰ ਸੇਵਾ ਲਾ ਦਾਂਗੇ। ਤਾਂ ਉਹ ਅੱਗੋਂ ਕਹਿੰਦਾ ਕਿ ਮੈਨੂੰ ਪ੍ਰਸ਼ਾਦਾ ਛਕਣ, ਮੈਨੂੰ ਨਾ ਕੋਈ ਕੰਮ ਨਹੀਂ ਕਰਨਾ ਆਉਂਦਾ। ਤਾਂ ਪਾਠੀ ਸਾਹਿਬ ਅੱਗੋਂ ਉਹਨੂੰ ਪੁੱਛਦਾ ਕਿ ਤੈਨੂੰ ਪ੍ਰਸ਼ਾਦਾ ਛਕਣਾ ਆਉਂਦਾ? ਉਹ ਕਹਿੰਦਾ ਹਾਂਜੀ ਵਾਹਿਗੁਰੂ ਜੀ ਮੈਨੂੰ ਪ੍ਰਸ਼ਾਦਾ ਜ਼ਰੂਰ ਛਕਣਾ ਆਉਂਦਾ ਹੈਗਾ। ਤਾਂ ਉਹਨਾਂ ਨੇ ਨਾ ਉਹਨੂੰ ਅਜਮਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕੀ ਕੀਤਾ, ਪਹਿਲੇ ਦਿਨ ਉਹਨੂੰ ਇੰਨੀ ਵੱਡਾ ਕੌਲਾ ਸਾਰਾ ਭਰ ਕੇ ਉਹਨੂੰ ਸਬਜ਼ੀ ਦੇ ਤੀ, ਦਾਲਾਂ ਦੇ ਦਿੱਤਾ ਉਹਨੂੰ ਇੰਨਾ ਸਾਰਾ, ਅਤੇ ਇੱਕ ਉਹਨੂੰ ਪ੍ਰਸ਼ਾਦਾ ਦੇ ਦਿੱਤਾ ਅਤੇ ਉਹਨੂੰ ਕਿਹਾ ਵੀ ਛਕ ਲੈ, ਆਹੀ ਹੈਗਾ ਨਾ। ਉਹਨੇ ਕੀ ਕੀਤਾ, ਕਿ ਜਿਹੜੀ ਉਹ ਇੱਕ ਇੱਕ ਪ੍ਰਸ਼ਾਦਾ ਉਹਨੂੰ ਮਿਲਿਆ ਸੀਗਾ, ਉਹਦੇ ਨਾਲ ਉਹਨੇ ਉਹ ਸਾਰਾ ਦਾਲਾ ਛਕ ਲਿਆ, ਹੈ ਨਾ। ਪੂਰਾ ਕੋਈ ਜੂਠ ਨਹੀਂ ਛੱਡੀ ਗੀ, ਸਾਰਾ ਉਹਨੇ ਛਕ ਲਿਆ। ਅਗਲੇ ਦਿਨ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਥੋੜ੍ਹਾ ਜਿਹਾ ਉਹਨੂੰ ਦਾਲਾ ਦਿੱਤਾ, ਜਮਾਂ ਬਿਲਕੁਲ ਥੋੜ੍ਹਾ ਜਿਹਾ ਦਾਲਾ ਦਿੱਤਾ ਅਤੇ ਚਾਰ ਪੰਜ ਉਹਦੇ ਹੱਥ 'ਤੇ ਪ੍ਰਸ਼ਾਦੇ ਰੱਖ ਤੇ ਕਿ ਇਹਨੂੰ ਛਕ ਲੈ ਤੂੰ, ਹੈ ਨਾ। ਉਹਨੇ ਕੁਛ ਨਹੀਂ ਉਹ ਬੋਲਿਆ ਗਾ, ਉਹਨੇ ਸ਼ੁਕਰਾਨਾ ਕੀਤਾ ਪਰਮਾਤਮਾ ਦਾ, ਸ਼ੁਕਰਾਨਾ ਕਰਕੇ ਅਤੇ ਜਿਵੇਂ ਉਹਨੂੰ ਜਿਵੇਂ ਦਾ ਪ੍ਰਸ਼ਾਦਾ ਮਿਲਿਆ ਸੀ, ਉਹਨੇ ਆਰਾਮ ਨਾਲ ਛਕ ਲਿਆ ਅਤੇ ਜਾਂਦੇ ਜਦੋਂ ਪ੍ਰਸ਼ਾਦਾ ਛਕਣ ਤੋਂ ਬਾਅਦ ਫਿਰ ਵੀ ਉਹਨੇ ਅਰਦਾਸ ਕੀਤੀ ਪਰਮਾਤਮਾ ਅੱਗੇ। ਤੀਜੇ ਦਿਨ ਵਾਹਿਗੁਰੂ ਜੀ ਕੀ ਹੁੰਦਾ ਕਿ ਤੀਜੇ ਦਿਨ ਉਹਨਾਂ ਨੇ ਕੀ ਕੀਤਾ ਕਿ ਥੋੜ੍ਹਾ ਜਿਹਾ ਉਹਨੂੰ ਦਾਲਾ ਦੇ ਤਾ ਅਤੇ ਥੋੜ੍ਹਾ ਜਿਹਾ ਉਹਨੂੰ ਪ੍ਰਸ਼ਾਦਾ, ਮੰਨ ਲਓ ਇੱਕ ਪ੍ਰਸ਼ਾਦਾ ਉਹਨੂੰ ਦੇ ਤਾ ਅਤੇ ਵਾਹਵਾ ਸਾਰਾ ਜਿਵੇਂ ਕਾਫੀ ਸਾਰਾ ਉਹਨੂੰ ਜੱਗ ਭਰ ਕੇ ਜਲ ਦੇ ਦਿੱਤਾ, ਹੈ ਨਾ। ਉਹ ਫਿਰ ਵੀ ਕੁਛ ਨਹੀਂ ਬੋਲਿਆ ਗਾ। ਉਹਨੇ ਕੀ ਕੀਤਾ ਕਿ ਸਾਰਾ ਜਿੰਨਾ ਪ੍ਰਸ਼ਾਦਾ ਉਹਨੂੰ ਮਿਲਿਆ ਸੀਗਾ, ਦਾਲਾ ਮਿਲਿਆ ਸੀ, ਉਹ ਛਕਿਆ ਅਤੇ ਨਾਲ ਜਿੰਨਾ ਉਹਨੂੰ ਜਲ ਮਿਲਿਆ ਸੀਗਾ, ਉਹ ਛਕਿਆ। ਤਾਂ ਤੀਜੇ ਦਿਨ ਪਾਠੀ ਨੇ ਕਿਹਾ ਕਿ ਉਹਨੂੰ ਇਨਸਾਨ ਨੂੰ ਪਾਠੀ ਕਹਿੰਦਾ ਕਿ ਵਾਹਿਗੁਰੂ ਜੀ, ਸੱਚਮੁੱਚ ਤੈਨੂੰ ਪ੍ਰਸ਼ਾਦਾ ਛਕਣਾ ਆਉਂਦਾ, ਕਿਉਂਕਿ ਉਹਨੇ ਅੰਨ ਦਾ ਸਤਿਕਾਰ ਕੀਤਾ, ਠੀਕ ਹੈ। ਜਲ ਜ਼ਿਆਦਾ ਮਿਲਿਆ ਉਹਨੂੰ ਤਾਂ ਜਲ ਵੀ ਉਹਨੇ ਨਹੀਂ ਡੋਲ੍ਹਿਆ ਗਾ। ਜੇ ਉਹਨੂੰ ਦਾਲਾ ਜ਼ਿਆਦਾ ਦਿੱਤਾ ਗਿਆ ਤਾਂ ਉਹਨੇ ਦਾਲਾ ਵੀ ਨਹੀਂ ਡੋਲ੍ਹਿਆ, ਜੂਠ ਨਹੀਂ ਛੱਡੀ, ਹੈ ਨਾ। ਜੇ ਉਹਨੂੰ ਪ੍ਰਸ਼ਾਦਾ ਜ਼ਿਆਦਾ ਦਿੱਤਾ ਗਿਆ, ਜਿਵੇਂ ਵੀ ਉਹਨੇ, ਹੈ ਨਾ, ਮਤਲਬ ਵੀ ਉਹਨੇ ਅੰਨ ਦਾ ਸਤਿਕਾਰ ਕੀਤਾ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ, ਅੰਨ ਜਿਹੜਾ ਦੇਵਤਾ ਹੈ ਅਤੇ ਅੰਨ ਦਾ ਆਪਾਂ ਨੂੰ ਸਤਿਕਾਰ ਕਰਨਾ ਚਾਹੀਦਾ। ਹੁਣ ਦੇ ਟਾਈਮ ਦੇ ਵਿੱਚ ਬੜਾ ਟਾਈਮ ਬਦਲ ਗਿਆ, ਪਰ ਪੁਰਾਣੇ ਟਾਈਮ ਦੇ ਵਿੱਚ ਨਾ, ਜਿਵੇਂ ਆਪਣੀਆਂ ਦਾਦੀਆਂ ਨਾਨੀਆਂ ਆਪਾਂ ਸੁਣਿਆ ਹੋਣੀਆਂ, ਅਤੇ ਬਹੁਤ ਉਹ ਕਹਿੰਦੇ ਸੀ ਕਿ ਕਿਤੇ ਛੋਟਾ ਜਿਹਾ ਟੁਕੜਾ ਪ੍ਰਸ਼ਾਦੇ ਦਾ ਡਿੱਗਿਆ ਹੋਇਆ, ਹੈ ਨਾ, ਤਾਂ ਬਹੁਤ ਉਸ ਤਰ੍ਹਾਂ ਵੀ ਉਹਨਾਂ ਨੂੰ ਹੁੰਦਾ ਸੀ ਪੈਰ ਨਾ ਲੱਗ ਜਾਣ, ਆਪਾਂ ਨੂੰ ਵੀ ਸਮਝਾਉਣਾ। ਕਣਕ 'ਤੇ ਜਿਵੇਂ ਛੋਟੇ ਬੱਚੇ ਕਣਕ 'ਤੇ ਖੇਡਦੇ ਨੇ, ਹੈ ਨਾ, ਅਤੇ ਉਹ ਵੀ ਉਹਨਾਂ ਨੇ ਧਿਆਨ ਰੱਖਣਾ ਵੀ ਉਹ ਗੱਲਾਂ ਦਾ ਧਿਆਨ ਰੱਖਦੇ ਸੀ, ਕਿਉਂਕਿ ਅੰਨ ਇੱਕ ਨਾ ਦੇਵਤਾ ਅਤੇ ਦੇਵਤਾ ਤਰ੍ਹਾਂ ਵਾਹਿਗੁਰੂ ਜੀ ਆਪਾਂ ਨੂੰ ਇਹਨੂੰ ਪੂਜਣਾ ਚਾਹੀਦਾ ਹੈਗਾ। ਅਤੇ ਇਸ ਤਰ੍ਹਾਂ ਆਪਾਂ ਨੂੰ ਜਿਹੜਾ ਅੰਨ ਦਾ ਸਤਿਕਾਰ ਕਰਨਾ ਚਾਹੀਦਾ ਹੈਗਾ। ਅਤੇ ਅਗਲੀ ਗੱਲ ਹੈ ਵਾਹਿਗੁਰੂ ਜੀ, ਅੰਨ ਜਦੋਂ ਪ੍ਰਸ਼ਾਦਾ ਆਪਾਂ ਛਕਣਾ ਗਾ ਅਤੇ ਡਾਕਟਰ ਵੀ ਵਾਹਿਗੁਰੂ ਜੀ ਕਹਿੰਦੇ ਨੇ ਅਤੇ ਗੁਰਮਤਿ ਅਨੁਸਾਰ ਵੀ ਇਹ ਸਹੀ ਹੈ ਕਿ ਬੋਲਣਾ ਨਹੀਂ ਚਾਹੀਦਾ, ਬਿਲਕੁਲ ਵੀ ਬੋਲਣਾ ਨਹੀਂ ਚਾਹੀਦਾ ਗਾ ਜਦੋਂ ਵੀ ਤੁਸੀਂ ਪ੍ਰਸ਼ਾਦਾ ਛਕੋ, ਅਤੇ ਆਰਾਮ ਨਾਲ ਪ੍ਰਸ਼ਾਦਾ ਛਕਣਾ ਚਾਹੀਦਾ ਗਾ, ਬੋਲਣਾ ਨਹੀਂ ਬਿਲਕੁਲ। ਪ੍ਰਸ਼ਾਦੇ ਵੱਲ ਤੁਹਾਡਾ ਧਿਆਨ ਹੋਵੇ, ਕਿਸੇ ਹੋਰ ਪਾਸੇ ਤੁਹਾਡਾ ਮਨ ਇੱਧਰ ਉੱਧਰ, ਤੁਹਾਡਾ ਜਿਹੜਾ ਦਿਮਾਗ ਇੱਧਰ ਉੱਧਰ ਨਹੀਂ ਭੜਕਣਾ ਚਾਹੀਦਾ ਹੈਗਾ। ਕਿਉਂਕਿ ਵਾਹਿਗੁਰੂ ਜੀ, ਇਹ ਤੁਸੀਂ ਡਾਕਟਰ ਤੋਂ ਵੀ ਚਾਹੇ ਕਿਸੇ ਤੋਂ ਪੁੱਛ ਲਿਓ ਕਿ ਜਦੋਂ ਆਪਣਾ ਦਿਮਾਗ ਕਿਸੇ ਹੋਰ ਪਾਸੇ ਘੁੰਮਦਾ ਹੁੰਦਾ ਅਤੇ ਆਪਾਂ ਪ੍ਰਸ਼ਾਦਾ ਛਕ ਰਹੇ ਹੁੰਦੇ ਹਾਂ, ਉਹ ਚੀਜ਼ ਦਾ ਆਪਣੇ ਜਿਹੜੇ ਡਾਈਜੈਸਟ ਸਿਸਟਮ 'ਤੇ ਨਾ, ਉਹਦੇ 'ਤੇ ਉਹ ਚੀਜ਼ ਦਾ ਅਸਰ ਜ਼ਰੂਰ ਪੈਂਦਾ। ਤਾਂ ਵਾਹਿਗੁਰੂ ਜੀ, ਪ੍ਰਸ਼ਾਦੇ ਟਾਈਮ ਬੋਲਣਾ ਵੀ ਨਹੀਂ ਚਾਹੀਦਾ ਅਤੇ ਬਹੁਤ ਸਹਿਜ ਮਤੇ ਨਾਲ ਪ੍ਰਸ਼ਾਦਾ ਛਕਣਾ ਚਾਹੀਦਾ ਹੈਗਾ। ਅਗਲੀ ਗੱਲ ਹੈ ਵਾਹਿਗੁਰੂ ਜੀ, ਪ੍ਰਸ਼ਾਦਾ ਆਨੰਦ ਨਾਲ ਛਕਣਾ ਚਾਹੀਦਾ ਗਾ। ਹੁਣ ਪਹਿਲਾਂ ਵੀ ਮੈਂ ਇਹ ਗੱਲ ਕੀਤੀ ਸੀਗੀ ਕਿ ਜੋ ਰੁੱਖਾ ਮਿੱਸਾ ਘਰ ਦੇ ਵਿੱਚ ਬਣਦਾ, ਉਹਨੂੰ ਆਨੰਦ ਨਾਲ ਛਕਣਾ ਚਾਹੀਦਾ ਹੈਗਾ, ਕਿਉਂਕਿ ਘਰ ਦੇ ਜਿਹੜੇ ਪੇਰੈਂਟਸ ਹੈ ਮੰਨ ਲਓ ਹੈ ਨਾ, ਉਹ ਵੀ ਪੂਰੀ ਕੋਸ਼ਿਸ਼ ਕਰਦੇ ਆ ਵੀ ਬੱਚਿਆਂ ਲਈ ਸਭ ਤੋਂ ਸੋਹਣਾ ਖਾਣਾ ਦਿੱਤਾ ਜਾਵੇ, ਔਰ ਜਿਹੜੀ ਘਰ ਦੀ ਲੇਡੀਜ਼ ਹੈ ਨਾ, ਉਹ ਵੀ ਬਹੁਤ ਕੋਸ਼ਿਸ਼ ਕਰਦੀ ਹੈ ਕਿ ਸੋਹਣਾ ਤੋਂ ਸੋਹਣੀ ਸਬਜ਼ੀ ਬਣੇ, ਸੋਹਣਾ ਤੋਂ ਸੋਹਣਾ ਪ੍ਰਸ਼ਾਦਾ ਤਿਆਰ ਕੀਤਾ ਜਾਵੇ ਅਤੇ ਬੱਚਿਆਂ ਨੂੰ ਵੀ ਜੋ ਪਸੰਦ ਆਵੇ, ਜੋ ਘਰ ਵਾਲੇ ਨੂੰ ਵੀ ਪਸੰਦ ਆਵੇ, ਘਰ ਦੇ ਸਾਰੇ ਪਰਿਵਾਰ ਨੂੰ ਪਸੰਦ ਆਵੇ। ਤਾਂ ਵਾਹਿਗੁਰੂ ਜੀ, ਉਹ ਵੀ ਬਹੁਤ ਮਿਹਨਤ ਕਰਦੀ ਹੈ ਅਤੇ ਉਹਦੀ ਮਿਹਨਤ ਨੂੰ ਮਤਲਬ ਰੰਗਤ ਆਉਣੀ ਚਾਹੀਦੀ ਹੈ। ਮਤਲਬ ਇਹ ਹੈ ਕਿ ਜੇਕਰ ਇੱਕ ਬਹੁਤ ਉਹ ਮਿਹਨਤ ਕਰਕੇ ਤੁਹਾਡੇ ਸਾਹਮਣੇ ਪ੍ਰਸ਼ਾਦਾ ਰੱਖਦੀ ਹੈ ਨਾ ਵਾਹਿਗੁਰੂ ਜੀ, ਪਰਿਵਾਰ ਸਾਹਮਣੇ ਉਹ ਇੰਨੀ ਮਿਹਨਤ ਕਰਕੇ ਸਾਰੇ ਪਰਿਵਾਰ ਦਾ ਉਹ ਪ੍ਰਸ਼ਾਦਾ ਬਣਾਉਂਦੀ ਹੈ ਹੈ ਨਾ, ਤਾਂ ਜੇਕਰ ਤੁਸੀਂ ਬਹੁਤ ਆਨੰਦ ਨਾਲ ਉਹਨੂੰ ਛਕ ਲੈਂਦੇ ਹੋ ਤਾਂ ਗੁਰਮਤਿ ਅਨੁਸਾਰ ਵੀ ਵਾਹਿਗੁਰੂ ਜੀ ਇਹ ਸਹੀ ਹੈ ਔਰ ਤੁਹਾਡੀ ਬਾਡੀ ਮੁਤਾਬਕ ਵੀ ਇਹ ਸਹੀ ਹੈ, ਤੁਹਾਨੂੰ ਡਾਈਜੈਸਟ ਜਲਦੀ ਹੋਊਗਾ, ਤੁਹਾਡਾ ਮਾਇੰਡ ਵੀ ਸੈੱਟ ਹੋਊਗਾ ਉਹਦੇ ਨਾਲ। ਕਿਉਂਕਿ ਜੇਕਰ ਆਪਾਂ ਜੋ ਤੁਹਾਡੇ ਘਰ ਦੇ ਵਿੱਚ ਬਣਿਆ, ਜੋ ਉਹਦੇ ਵਿੱਚ ਆਪਾਂ ਨੁਕਸ ਕੱਢੀ ਜਾਵਾਂਗੇ ਜਾਂ ਜੋ ਤੁਹਾਨੂੰ ਨਹੀਂ ਪਸੰਦ, ਨਾ ਪਸੰਦ ਤਾਂ ਵਾਹਿਗੁਰੂ ਜੀ ਕਰਨਾ ਹੀ ਨਹੀਂ ਚਾਹੀਦਾ ਹੈਗਾ ਕਿ ਪਰ ਜਿਵੇਂ ਮੰਨ ਲਓ ਕੋਈ ਚੀਜ਼ ਘੱਟ ਆਪਾਂ ਨੂੰ ਪਸੰਦ, ਉਹਨੂੰ ਘੱਟ ਖਾ ਲਓ, ਪਰ ਇਹ ਨਹੀਂ ਉਹਨੂੰ ਦੁਰਕਾਰਨਾ ਨਹੀਂ ਚਾਹੀਦਾ। ਮਤਲਬ ਅੰਨ ਨੂੰ ਆਪਾਂ ਦੁਰਕਾਰ ਨਹੀਂ ਸਕਦੇ ਕਿਸੇ ਤਰ੍ਹਾਂ ਵੀ, ਕਿਉਂਕਿ ਅੰਨ ਵਾਹਿਗੁਰੂ ਜੀ ਫਿਰ ਪਰਮਾਤਮਾ ਦਾ ਇੱਕ ਰੂਪ ਹੈ, ਅੰਨ ਇੱਕ ਦੇਵਤਾ, ਔਰ ਦੇਵਤਾ ਦੀ ਆਪਾਂ ਪੂਜਾ ਕਰਦੇ ਹਾਂ ਅਤੇ ਆਨੰਦ ਨਾਲ ਖਾਣਾ ਚਾਹੀਦਾ। ਜਿਹੜਾ ਪ੍ਰਸ਼ਾਦਾ ਹੈ ਉਹ ਪੂਰੀ ਤਰ੍ਹਾਂ ਆਨੰਦ ਨਾਲ ਹੀ ਖਾਣਾ ਚਾਹੀਦਾ ਹੈਗਾ। ਅਤੇ ਅਗਲੀ ਗੱਲ ਹੈ ਵਾਹਿਗੁਰੂ ਜੀ ਕਿ ਜਿਵੇਂ ਅੱਜ ਕੱਲ੍ਹ ਜਿਹੜਾ ਫੋਨ ਦਾ ਬਹੁਤ, ਮੋਬਾਈਲ ਦਾ ਬਹੁਤ ਟਰੈਂਡ ਹੈ ਅੱਜ ਕੱਲ੍ਹ, ਹੈ ਨਾ, ਅਤੇ ਬਹੁਤ ਸਾਰੇ ਮੈਂ ਬੱਚੇ ਇਹੋ ਜਿਹੇ ਦੇਖੇ ਹੈ ਕਿ ਜਿਹੜੇ ਬੱਚੇ ਨਾ ਇਹਦੇ ਨਾਲ ਮੋਬਾਇਲ ਨੂੰ ਦੇਖ ਕੇ ਹੀ ਖਾਣਾ ਖਾਂਦੇ ਆ। ਤੁਸੀਂ ਇਹ ਦੇਖੋ ਵਾਹਿਗੁਰੂ ਜੀ, ਉਹਨਾਂ ਦਾ ਮਾਇੰਡ ਮੋਬਾਈਲ ਦੇ ਵਿੱਚ ਖੁੱਭਿਆ ਹੋਇਆ ਤੇ ਤੁਸੀਂ ਉਹਦੇ ਮੂੰਹ ਵਿੱਚ ਬੁਰਕੀਆਂ ਪਾ ਰਹੇ ਹੋ। ਕੀ ਇਹ ਸਿਸਟਮ ਬਿਲਕੁਲ ਸਹੀ ਹੈ? ਡਾਕਟਰ ਮੁਤਾਬਕ ਪੁੱਛੋ, ਗੁਰਮਤਿ ਅਨੁਸਾਰ ਦੇਖੋ, ਸਿਸਟਮ ਬਿਲਕੁਲ ਸਹੀ ਨਹੀਂ ਹੈ ਵਾਹਿਗੁਰੂ ਜੀ। ਜਿਹੜਾ ਵੀ ਆਪਾਂ ਕੰਮ ਕਰਦੇ ਹਾਂ ਨਾ, ਮੰਨ ਲਓ ਕੋਈ ਵੀ ਆਪਾਂ ਕੰਮ ਕਰਦੇ ਹਾਂ, ਠੀਕ ਹੈ, ਹੱਥ ਨਾਲ ਕੋਈ ਕੰਮ ਕਰ ਰਹੇ ਹਾਂ ਤਾਂ ਆਪਣਾ ਮਾਈਂਡ ਉੱਥੇ ਹੋਣਾ ਚਾਹੀਦਾ ਹੈਗਾ, ਠੀਕ ਹੈ। ਛਕਣ ਦੀ ਇਕੱਲਾ ਜਿਵੇਂ ਪ੍ਰਸ਼ਾਦਾ ਹੈ ਵਾਹਿਗੁਰੂ ਜੀ, ਪ੍ਰਸ਼ਾਦਾ ਇਕੱਲੀ ਛਕਣ ਦੀ ਗੱਲ ਨਹੀਂ, ਜੇਕਰ ਪ੍ਰਸ਼ਾਦਾ ਬਣਾ ਰਹੇ ਹਾਂ, ਹੈ ਨਾ, ਭੈਣਾਂ ਲਈ ਖਾਸ ਤੌਰ 'ਤੇ ਇਸ ਗੱਲ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਜੇ ਆਪਾਂ ਪ੍ਰਸ਼ਾਦਾ ਬਣਾ ਰਹੇ ਹਾਂ ਤਾਂ ਪੂਰਾ ਧਿਆਨ ਆਪਣਾ ਪ੍ਰਸ਼ਾਦੇ ਦੇ ਵਿੱਚ ਹੋਵੇ। ਅਤੇ ਜਦੋਂ ਆਪਣਾ ਪੂਰਾ ਧਿਆਨ ਪ੍ਰਸ਼ਾਦੇ ਦੇ ਵਿੱਚ ਵਾਹਿਗੁਰੂ ਜੀ ਹੋਵੇਗਾ ਨਾ, ਤਾਂ ਉਹ ਪ੍ਰਸ਼ਾਦਾ ਜਿਹੜਾ ਹੈਗਾ ਉਹ ਬਹੁਤ ਸਵਾਦ ਵੀ ਬਣਦਾ। ਅਤੇ ਵਾਹਿਗੁਰੂ ਜੀ, ਹੋਰ ਵੀ ਇੱਕ ਬੇਨਤੀ ਹੈ ਕਿ ਨਾਲ ਨਾਲ ਵਾਹਿਗੁਰੂ ਦਾ ਸਿਮਰਨ ਵੀ ਕਰ ਲਿਆ ਕਰੋ, ਉਹਦੇ ਨਾਲ ਵੀ ਪ੍ਰਸ਼ਾਦਾ ਜਿਹੜਾ ਹੈਗਾ ਬਹੁਤ ਵਧੀਆ ਅੰਮ੍ਰਿਤ ਹੀ ਬਣ ਜਾਂਦਾ ਗਾ ਉਹ। ਤਾਂ ਗੱਲ ਆਪਾਂ ਮੋਬਾਇਲ ਦੀ ਕਰ ਰਹੇ ਸੀਗੇ, ਅਤੇ ਜਿਨ੍ਹਾਂ ਨੂੰ ਬੁਰੀ ਆਦਤ ਹੈ ਬੱਚਿਆਂ ਨੂੰ, ਬੱਚਿਆਂ ਦੀ ਵੀ ਹਟਾਓ, ਅਤੇ ਜਿਨ੍ਹਾਂ ਵੱਡਿਆਂ ਨੂੰ ਵੀ ਜਿਨ੍ਹਾਂ ਨੂੰ ਆਦਤ ਹੈਗੀ ਨਾ ਮੋਬਾਇਲ ਦੇ ਨਾਲ ਨਾਲ ਪ੍ਰਸ਼ਾਦਾ ਛਕਣ ਦੀ, ਵਾਹਿਗੁਰੂ ਜੀ ਆਪਣੀ ਸਿਹਤ ਨੂੰ ਧਿਆਨ ਦੇ ਵਿੱਚ ਰੱਖ ਕੇ ਅਤੇ ਉਹ ਆਪਣੀ ਆਦਤ ਨੂੰ ਹਟਾਓ, ਮੋਬਾਇਲ ਦੇ ਨਾਲ ਨਾਲ ਪ੍ਰਸ਼ਾਦਾ ਨਹੀਂ ਛਕਣਾ, ਕਿਉਂਕਿ ਜਦੋਂ ਪ੍ਰਸ਼ਾਦਾ ਤੁਸੀਂ ਛਕਣਾ ਤੁਹਾਡਾ ਮਾਇੰਡ ਬਿਲਕੁਲ ਫਰੈਸ਼ ਹੋਵੇ, ਬਸ ਤੁਸੀਂ ਉਹਦੇ ਵੱਲ ਆਨੰਦ ਨਾਲ ਛਕਣਾ ਸਹਿਜ ਮਤੇ ਨਾਲ, ਠੀਕ ਹੈ। ਅਤੇ ਵਾਹਿਗੁਰੂ ਜੀ, ਜੋ ਤੁਹਾਨੂੰ ਗੱਲਾਂ ਦੱਸੀਆਂ ਗਈਆਂ ਨਾ, ਅਤੇ ਮੈਨੂੰ ਸਭ ਪਤਾ ਹੈ ਕਿ ਅੱਜ ਕੱਲ੍ਹ ਜਿਹੜਾ ਬਹੁਤ ਜ਼ਿਆਦਾ ਬਿਜ਼ੀ ਲਾਈਫ ਹੈ। ਜਿਵੇਂ ਮੈਂ ਆਪਦੀ ਗੱਲ ਕਰਾਂ, ਹੈ ਨਾ, ਮੈਂ ਇੱਕ ਗੌਰਮੈਂਟ ਟੀਚਰ ਹਾਂ ਅਤੇ ਤੁਹਾਨੂੰ ਪਤਾ ਹੈ ਕਿ ਛੋਟੇ ਛੋਟੇ ਮੇਰੇ ਬੱਚੇ ਆ ਨਾ, ਤਾਂ ਸਵੇਰੇ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਅਤੇ ਮਤਲਬ ਸਾਰਾ ਸਿਸਟਮ ਜੋ ਕਰਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਇਸ ਗੱਲ ਦਾ ਕਿ ਕਿੰਨਾ ਸਵੇਰੇ ਕੰਮ ਹੋ ਜਾਂਦਾ, ਆਪ ਵੀ ਡਿਊਟੀ 'ਤੇ ਜਾਣਾ ਗਾ, ਆਪਣਾ ਵੀ ਟਿਫਨ ਪੈਕ ਕਰਨਾ, ਬਹੁਤ ਕੰਮ ਬਣ ਜਾਂਦਾ ਹੈਗਾ। ਤਾਂ ਜਿਹੜੀਆਂ ਗੱਲਾਂ ਦਾ ਮੈਂ ਤੁਹਾਨੂੰ ਧਿਆਨ ਰੱਖਣ ਲਈ ਕਹਿ ਰਹੀ ਹਾਂ, ਸਵੇਰੇ ਤਾਂ ਵਾਹਿਗੁਰੂ ਜੀ ਨਹੀਂ, ਬਹੁਤ ਔਖਾ ਇਹ ਕੰਮ ਕਰਨਾ, ਅਤੇ ਜਿੰਨੀਆਂ ਕੁ ਗੱਲਾਂ ਦਾ ਧਿਆਨ ਰੱਖਿਆ ਜਾ ਸਕਦਾ ਰੱਖਿਆ ਕਰੋ। ਦੁਪਹਿਰ ਦੇ ਟਾਈਮ ਜਿਵੇਂ ਕਿ ਅਸੀਂ ਹੁਣ ਲੰਚ ਤਾਂ ਵਾਹਿਗੁਰੂ ਜੀ ਸਕੂਲ ਦੇ ਵਿੱਚ ਹੀ ਕਰਦੇ ਹਾਂ, ਔਰ ਸਕੂਲ ਦੇ ਵਿੱਚ ਇੱਕ ਸਹਿਜ ਮਤੇ ਨਾਲ ਪ੍ਰਸ਼ਾਦਾ ਛਕਣਾ, ਚੌਂਕੜੀ ਲਾ ਕੇ ਛਕਣਾ ਮੁਸ਼ਕਲ ਹੋ ਜਾਂਦੀ ਹੈ। ਇਸੇ ਤਰ੍ਹਾਂ ਆਪ ਤੁਸੀਂ ਵੀ ਸਾਰੇ ਕਿਸੇ ਨਾ ਕਿਸੇ ਕੰਮ 'ਤੇ ਜਾਂਦੇ ਹੋਵੋਗੇ, ਅਤੇ ਪਰ ਕੋਸ਼ਿਸ਼ ਕਰਿਆ ਕਰੋ ਕਿ ਜਿਹੜਾ ਸ਼ਾਮ ਦਾ ਪ੍ਰਸ਼ਾਦਾ ਨਾ, ਸ਼ਾਮ ਦਾ ਪ੍ਰਸ਼ਾਦਾ ਸਹਿਜ ਮਤੇ ਨਾਲ ਛਕੀਏ ਆਪਾਂ, ਮੋਬਾਇਲ ਨੂੰ ਪਾਸੇ ਰੱਖ ਕੇ, ਹੱਥ ਧੋ ਕੇ, ਚੌਂਕੜਾ ਲਾ ਕੇ, ਸਹਿਜ ਮਤੇ ਨਾਲ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ। ਅਤੇ ਜੋ ਅੱਜ ਕੱਲ੍ਹ ਘਟਦਾ ਜਾ ਰਿਹਾ ਪਰਿਵਾਰਾਂ ਦੇ ਵਿੱਚ ਵਾਹਿਗੁਰੂ ਜੀ ਪ੍ਰੇਮ ਪਿਆਰ, ਪ੍ਰੇਮ ਪਿਆਰ। ਤੁਸੀਂ ਸ਼ਾਮ ਦਾ ਜਿਹੜਾ ਪ੍ਰਸ਼ਾਦਾ ਛਕਣਾ ਨਾ, ਉਹ ਸਾਰੇ ਪਰਿਵਾਰ ਨੇ ਇਕੱਠੇ ਬੈਠ ਕੇ ਛਕਣਾ, ਠੀਕ ਹੈ। ਇਹ ਵੀ ਇੱਕ ਜ਼ਰੂਰੀ ਗੱਲ ਹੈ ਰੋਟੀ ਖਾਣ ਸਮੇਂ ਵੀ ਤੁਸੀਂ ਸਾਰੇ ਪਰਿਵਾਰ ਨੇ ਪ੍ਰਸ਼ਾਦਾ ਜਿਹੜਾ ਉਹ ਇਕੱਠੇ ਬੈਠ ਕੇ ਛਕਣਾ। ਉਹਦੇ ਨਾਲ ਤੁਹਾਡਾ ਪਿਆਰ ਵੀ ਵਧੂਗਾ, ਆਨੰਦ ਵੀ ਆਊਗਾ ਪ੍ਰਸ਼ਾਦਾ ਛਕਣ ਦੇ ਵਿੱਚ ਅਤੇ ਤੁਹਾਡਾ ਜਿਹੜਾ ਪਿਆਰ ਵੀ ਵਧੂਗਾ, ਠੀਕ ਹੈ। ਅਤੇ ਅਗਲੀ ਗੱਲ ਹੈ ਵਾਹਿਗੁਰੂ ਜੀ, ਸਭ ਤੋਂ ਜਿਹੜੀ ਲਾਸਟ ਵਾਲੀ ਗੱਲ ਹੈ ਕਿ ਜੂਠ ਬਿਲਕੁਲ ਨਹੀਂ ਛੱਡਣੀ। ਜੇਕਰ ਆਪਾਂ ਵਾਹਿਗੁਰੂ ਜੀ ਜੂਠ ਛੱਡਦੇ ਨਾ ਪ੍ਰਸ਼ਾਦਾ, ਫਿਰ ਓਨਾ ਕੁ ਹੀ ਲੈ ਲਓ ਜਿੰਨਾ ਕੁ ਤੁਸੀਂ ਛਕਣਾ ਹੈ ਨਾ। ਜਿੰਨਾ ਕੁ ਤੁਸੀਂ ਸਬਜ਼ੀ ਲੈਣੀ ਓਨੀ ਕੁ ਲਓ। ਜੂਠ ਵਾਹਿਗੁਰੂ ਜੀ ਬਿਲਕੁਲ ਨਾ ਛੱਡਿਆ ਕਰੋ, ਨਾ ਇਹ ਗੁਰਮਤਿ ਅਨੁਸਾਰ ਸਹੀ ਹੈ ਔਰ ਨਾ ਘਰ ਦੇ ਵਿੱਚ ਇਹ ਚੰਗਾ ਲੱਗਦਾ ਹੈ ਨਾ। ਜੇਕਰ ਕੋਈ ਜੂਠ ਛੱਡਦਾ ਹੈਗਾ ਤਾਂ ਗੁਰਮਤਿ ਅਨੁਸਾਰ ਤਾਂ ਵਾਹਿਗੁਰੂ ਜੀ ਆਪ ਸਭ ਨੂੰ ਪਤਾ ਹੀ ਹੈ ਕਿ ਗੁਰੂ ਘਰਾਂ ਦੇ ਵਿੱਚ ਵੀ ਲਿਖਿਆ ਹੁੰਦਾ ਕਿ ਜੂਠ ਨਾ ਛੱਡੋ, ਹੈ ਨਾ। ਔਰ ਜਿਵੇਂ ਕਿ ਅੰਨ ਨੂੰ ਦੇਵਤਾ ਮੰਨਿਆ ਗਿਆ, ਉਸ ਅਨੁਸਾਰ ਵੀ ਬਿਲਕੁਲ ਵੀ ਸਹੀ ਨਹੀਂ ਹੈ। ਅੰਨ ਦਾ ਸਤਿਕਾਰ ਨਹੀਂ ਰਹਿੰਦਾ, ਅੰਨ ਦਾ ਨਿਰਾਦਰ ਹੁੰਦਾ ਇਸ ਤਰ੍ਹਾਂ। ਅਤੇ ਜਿਹੜੀ ਚੀਜ਼ ਦਾ ਵਾਹਿਗੁਰੂ ਜੀ ਆਪਾਂ ਨਿਰਾਦਰ ਕਰਦੇ ਹਾਂ ਨਾ, ਤਾਂ ਉਹ ਚੀਜ਼ ਆਪਣੇ ਤੋਂ ਦੂਰ ਜਾਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਤਾਂ ਕਰਕੇ ਅੰਨ ਦਾ ਸਤਿਕਾਰ ਕਰੋ, ਠੀਕ ਹੈ। ਕਿਉਂਕਿ ਆਪਾਂ ਦੇਖੋ ਇੱਕ ਰੋਟੀ ਦੇ ਲਈ ਸਾਰਾ ਦਿਨ ਭੱਜ ਦੌੜ ਕਰਦੇ ਹਾਂ ਅਤੇ ਰੋਟੀ ਪ੍ਰਸ਼ਾਦਾ ਜਿਹੜਾ ਹੈਗਾ ਵਾਹਿਗੁਰੂ ਜੀ ਆਪਾਂ ਢੰਗ ਤਰੀਕੇ ਨਾਲ ਨਹੀਂ ਖਾਂਦੇ ਹੈਗੇ। ਪੁਰਾਣੇ ਸਮਿਆਂ ਦੇ ਵਿੱਚ ਵਾਹਿਗੁਰੂ ਜੀ ਜਿਹੜੇ ਇੰਨੀਆਂ ਵਧੀਆ ਖੁਰਾਕਾਂ ਤਾਂ ਸੀਗੀਆਂ ਹੈ ਨਾ, ਇੰਨੇ ਪ੍ਰੇਮ ਪਿਆਰ ਤਾਂ ਸੀਗੇ, ਕਿਉਂਕਿ ਲੇਡੀਜ਼ ਬਣਾਉਂਦੀਆਂ ਵੀ ਸਹਿਜ ਮਤੇ ਨਾਲ ਸੀਗੀਆਂ ਔਰ ਜਿਹੜੇ ਪਰਿਵਾਰ ਸੀ ਉਹ ਵੀ ਬੜੇ ਸਹਿਜ ਮਤੇ ਨਾਲ ਪ੍ਰਸ਼ਾਦਾ ਛਕਦੇ ਸੀਗੇ, ਧਿਆਨ ਦਿੰਦੇ ਸੀਗੇ ਆਪਣੇ ਖਾਣ ਪੀਣ ਵੱਲ, ਹੈ ਨਾ। ਅਤੇ ਉਸ ਟਾਈਮ ਜਿਹੜੀ ਸੀ ਕਿ ਇੰਨੀਆਂ ਆਈਟਮਾਂ ਨਹੀਂ ਤਿਆਰ ਕੀਤੀਆਂ ਜਾਂਦੀਆਂ ਸੀਗੀਆਂ ਜਿੰਨੀਆਂ ਹੁਣ ਆਪਾਂ ਆਈਟਮਾਂ ਵਧਾ ਲਈਆਂ ਨੇ, ਪਰ ਖਾਣ ਦਾ ਟਾਈਮ ਕਿਸੇ ਕੋਲ ਨਹੀਂ ਹੈ, ਹੈ ਨਾ। ਕੰਮ ਆਪਣਾ ਆਪਾਂ ਵਧਾ ਲਏ, ਇੱਕ ਪਰਸਨ ਦੋ ਦੋ ਤਿੰਨ ਤਿੰਨ ਕੰਮ ਕਰੀ ਜਾਂਦਾ ਹੈਗਾ, ਕੰਮ ਆਪਾਂ ਵਧਾ ਲਏ, ਪਰ ਕਮਾਉਂਦੇ ਤਾਂ ਆਪਾਂ ਰੋਟੀ ਲਈ ਆ, ਪਰ ਰੋਟੀ ਆਪਾਂ ਸਹੀ ਤਰੀਕੇ ਨਾਲ ਨਹੀਂ ਖਾਂਦੇ, ਹੈ ਨਾ। ਤਾਂ ਵਾਹਿਗੁਰੂ ਜੀ ਜਿਹੜਾ ਅੰਨ ਦਾ ਸਤਿਕਾਰ ਕਰਕੇ ਸਹਿਜ ਮਤੇ ਨਾਲ, ਖਾਸ ਕਰਕੇ ਸ਼ਾਮ ਦਾ ਜ਼ਰੂਰ ਇਕੱਠੇ ਬਹਿ ਕੇ ਸਹਿਜ ਮਤੇ ਨਾਲ ਛਕਿਆ ਕਰੋ। ਅਤੇ ਛਕਣ ਤੋਂ ਬਾਅਦ ਤੁਸੀਂ ਅਰਦਾਸ ਕਰਨੀ ਹੈ। ਸਭ ਤੋਂ ਲਾਸਟ ਵਾਲੀ ਗੱਲ ਹੈ ਕਿ ਪ੍ਰਸ਼ਾਦਾ ਛਕਣ ਤੋਂ ਬਾਅਦ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਇਸੇ ਤਰ੍ਹਾਂ ਕਿਰਪਾ ਰੱਖਿਓ, ਇਸੇ ਤਰ੍ਹਾਂ ਬਖਸ਼ਿਸ਼ ਰੱਖਿਓ ਔਰ ਜਿਹੜਾ ਸਾਰੇ ਪਰਿਵਾਰ 'ਤੇ ਵੀ ਰੱਖਿਓ, ਸਰਬੱਤ ਦਾ ਭਲਾ ਕਰਿਓ, ਸਾਰੇ ਦੁਨੀਆ ਨੂੰ ਜਿਹੜੇ ਸਰੀਰਾਂ ਨੂੰ ਅੱਜ ਰੋਟੀ ਨਹੀਂ ਮਿਲੀ ਉਹਨਾਂ ਨੂੰ, ਉਹਨਾਂ 'ਤੇ ਵੀ ਬਖਸ਼ਿਸ਼ ਕਰਿਓ। ਇਸ ਤਰ੍ਹਾਂ ਦੀ ਵਾਹਿਗੁਰੂ ਜੀ ਆਪਾਂ ਅਰਦਾਸ ਕਰਨੀ ਹੈ ਲਾਸਟ ਦੇ ਵਿੱਚ।
ਤਾਂ ਇਹ ਬਹੁਤ ਜ਼ਰੂਰੀ ਗੱਲਾਂ ਸੀਗੀਆਂ ਵਾਹਿਗੁਰੂ ਜੀ, ਜਿਹੜੀਆਂ ਆਪਾਂ ਨੂੰ ਰੋਟੀ ਖਾਣ ਸਮੇਂ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ। ਤੇ ਇਹਦੇ ਨਾਲ ਵਾਹਿਗੁਰੂ ਜੀ ਆਪਣੇ ਜਿਹੜੇ ਸਰੀਰ ਦੇ ਵਿੱਚ ਵੀ ਬਰਕਤ ਆਉਂਦੀ ਹੈ। ਬਰਕਤ ਸਰੀਰ ਦੇ ਵਿੱਚ ਇਸ ਤਰ੍ਹਾਂ ਆਊਗੀ ਵਾਹਿਗੁਰੂ ਜੀ, ਇਹਦੇ ਨਾਲ ਫਿਰ ਬਿਮਾਰੀਆਂ ਨਹੀਂ ਲੱਗਦੀਆਂ ਗੇ, ਡਾਈਜੈਸਟ ਵਧੀਆ ਹੋ ਜਾਂਦਾ ਜਦੋਂ ਆਪਾਂ ਨੂੰ ਜਿਹੜਾ ਪ੍ਰਸ਼ਾਦਾ ਪਾਣੀ, ਤੇ ਬਿਮਾਰੀਆਂ ਨਹੀਂ ਲੱਗਦੀਆਂ ਗੀਆਂ। ਤੇ ਔਰ ਗੁਰਮਤਿ ਅਨੁਸਾਰ ਇਹਦੇ ਨਾਲ ਘਰ ਦੇ ਵਿੱਚ ਵੀ ਬਰਕਤਾਂ ਬਹੁਤ ਆਉਂਦੀਆਂ ਨੇ। ਠੀਕ ਹੈ। ਤੇ ਜੇ ਵਾਹਿਗੁਰੂ ਜੀ ਇਹ ਵਾਲੀਆਂ ਗੱਲਾਂ ਨਾ ਪਹਿਲਾਂ ਗੁਰਮਤਿ ਅਨੁਸਾਰ ਕਹੀਆਂ ਗਈਆਂ, ਗੁਰੂਆਂ ਵੱਲੋਂ ਕਹੀਆਂ ਗਈਆਂ, ਫਿਰ ਇਹ ਹੌਲੀ ਹੌਲੀ ਦੁਨੀਆ ਦੇ ਵਿੱਚ ਰਚ ਗਈਆਂ। ਫਿਰ ਆਪਾਂ ਕਹਿਣ ਲੱਗ ਗਏ ਵੀ ਸਿਆਣੇ ਆ ਇੱਦਾਂ ਕਹਿੰਦੇ, ਸਿਆਣੇ ਇੱਦਾਂ ਕਹਿੰਦੇ ਆ। ਤੇ ਫਿਰ ਸਿਆਣਿਆਂ ਦੀਆਂ ਗੱਲਾਂ ਆਪਣੇ ਵਰਗੇ ਜਿਹੜੀ ਆਪਣੀ ਜਨਰੇਸ਼ਨ ਸੀਗੀ ਨਾ, ਇਹਨਾਂ ਨੇ ਛੱਡਣੀਆਂ ਸ਼ੁਰੂ ਕਰ ਦਿੱਤੀਆਂ। ਮਤਲਬ ਜੇ ਕਿਸੇ ਵੱਡੀ ਲੇਡੀਜ਼ ਨੇ ਕਹਿ ਦੇਣਾ ਹੈ ਨਾ ਘਰ ਦੇ ਵਿੱਚ ਵੀ ਇਸ ਤਰ੍ਹਾਂ ਇਸ ਤਰ੍ਹਾਂ ਪ੍ਰਸ਼ਾਦਾ ਬਣਾਇਆ ਕਰੋ, ਕਿ ਇਸ ਤਰ੍ਹਾਂ ਸਿਰ ਢੱਕ ਕੇ ਪ੍ਰਸ਼ਾਦਾ ਬਣਾਇਆ ਕਰੋ, ਤਾਂ ਜਿਹੜੀਆਂ ਆਪਣੀ ਜਨਰੇਸ਼ਨ ਵੀ ਉਹ ਗੱਲ ਛੱਡਣੀ ਸ਼ੁਰੂ ਕਰਤੀ ਉਹਨਾਂ ਨੇ। ਉਹਨਾਂ ਨੇ ਇਹ ਸੋਚਿਆ ਕਿ ਮਤਲਬ ਇਹ ਐਵੇਂ ਹੀ ਕਹੀ ਜਾਂਦੇ ਕਿ ਸਿਰ ਢੱਕ ਕੇ ਪ੍ਰਸ਼ਾਦਾ ਬਣਾਉਣਾ ਚਾਹੀਦਾ। ਪਰ ਵਾਹਿਗੁਰੂ ਜੀ, ਇਹ ਪਹਿਲਾਂ ਗੁਰਮਤਿ ਅਨੁਸਾਰ ਸੀ, ਫਿਰ ਸਿਆਣਿਆਂ ਅਨੁਸਾਰ, ਤੇ ਹੁਣ ਜੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨਾ, ਉਹ ਹੁਣ ਡਾਕਟਰਾਂ ਅਨੁਸਾਰ ਹੋ ਗਈਆਂ। ਜਿਹੜੀ ਹੁਣ ਦੀ ਜਨਰੇਸ਼ਨ ਹੈ ਨਾ ਵਾਹਿਗੁਰੂ ਜੀ, ਉਹ ਪਹਿਲਾਂ ਡਾਕਟਰ ਕੋਲ ਜਾਂਦੀ ਹੈ, ਫਿਰ ਡਾਕਟਰ ਤੋਂ ਉਹ ਮੁੜ ਕੇ ਸਿਆਣਿਆਂ ਦੀਆਂ ਗੱਲਾਂ 'ਤੇ ਆ ਜਾਂਦੀ, ਕਿਉਂਕਿ ਡਾਕਟਰਾਂ ਨੇ ਉਹਨਾਂ ਨੂੰ ਉਹੀ ਗੱਲਾਂ ਦੱਸਣੀਆਂ ਨੇ। ਠੀਕ ਹੈ। ਜਿਵੇਂ ਕਿ ਵੀ ਹੁਣ ਪਹਿਲਾਂ ਪਿੱਤਲ ਦੇ ਭਾਂਡੇ ਵਰਤੇ ਜਾਂਦੇ ਸੀਗੇ ਨਾ, ਫਿਰ ਉਹ ਬੰਦ ਹੋ ਗਏ। ਠੀਕ ਹੈ। ਫਿਰ ਬਿਮਾਰੀਆਂ ਵਧੀਆਂ, ਬਿਮਾਰੀਆਂ ਵਧੀਆਂ, ਉਹ ਤੋਂ ਬਾਅਦ ਲੋਕ ਡਾਕਟਰ ਕੋਲ ਜਾਣਾ, ਉਹਨਾਂ ਨੇ ਜੇ ਡਾਕਟਰ ਕੋਲ ਜਾਣਾ ਸ਼ੁਰੂ ਕੀਤਾ, ਔਰ ਡਾਕਟਰਾਂ ਨੇ ਮੋੜ ਕੇ ਲਿਆਂਦੇ ਫਿਰ ਪਿੱਤਲ ਦੇ ਭਾਂਡਿਆਂ 'ਤੇ, ਮਿੱਟੀ ਦੇ ਭਾਂਡਿਆਂ 'ਤੇ। ਠੀਕ ਹੈ। ਤੇ ਉਸ ਤਰ੍ਹਾਂ ਡਾਕਟਰਾਂ ਕੋਲ ਜਾ ਜਾ ਕੇ ਨਾ ਲੋਕ ਜਿਹੜੇ ਵਾਪਸ ਪੁਰਾਣੇ ਜਿਹੜੇ ਸੱਭਿਆਚਾਰ ਨਾਲ ਜੁੜ ਰਹੇ ਨੇ। ਪਰ ਸਿੱਧੇ ਤੌਰ 'ਤੇ ਜੇਕਰ ਕੋਈ ਸਿਆਣੀ ਲੇਡੀਜ਼, ਮੰਨ ਲਓ ਆਪਣੇ ਤੋਂ ਵੱਡੀ ਕੋਈ ਲੇਡੀਜ਼ ਘਰ ਦੇ ਵਿੱਚ ਕਹਿੰਦੀ ਹੈ, ਤਾਂ ਉਹ ਚੀਜ਼ ਵਾਹਿਗੁਰੂ ਜੀ ਆਪਾਂ ਉਹਨੂੰ ਅਬਜ਼ਰਵ ਨਹੀਂ ਕਰਦੇ ਉਹ ਚੀਜ਼ ਨੂੰ, ਹੈ ਨਾ। ਤਾਂ ਡਾਕਟਰਾਂ ਕੋਲ ਪਹੁੰਚ ਕੇ ਜ਼ਰੂਰ ਅਬਜ਼ਰਵ ਕਰ ਲੈਂਦੇ ਹਾਂ। ਤਾਂ ਵਾਹਿਗੁਰੂ ਜੀ, ਇਹ ਸੀ ਟੋਪਿਕ ਆਪਣਾ ਅੱਜ ਦਾ। ਉਮੀਦ ਕਰਦੀ ਹਾਂ ਵਾਹਿਗੁਰੂ ਜੀ ਆਪ ਸਭ ਨੂੰ ਚੰਗਾ ਲੱਗਿਆ ਹੋਣਾ ਹੈਗਾ। ਜੇਕਰ ਤੁਹਾਨੂੰ ਵੀਡੀਓ ਇਹ ਚੰਗੀ ਲੱਗੇ, ਬੱਚਿਆਂ ਤੱਕ ਵੀ ਜ਼ਰੂਰ ਪਹੁੰਚਾਇਓ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਚੈਨਲ ਨੂੰ ਵਾਹਿਗੁਰੂ ਜੀ ਸਪੋਰਟ ਕਰੋ, ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।